ਸੁਣੀਂਦਾ ਤੈ ਸੋਹੀ ਮੈਂ ਡੀਠ। ਵਿਛੜਿਆ ਮੇਲੇ ਪ੍ਰਭੂ, ਹਰ ਦਰਗਹਿ ਕਾ ਬਾਸੀਠ। ਹਰ ਨਾਮੋ ਮੰਤਰ ਦ੍ਰਿੜਾਇਂਦਾ, ਕਟੇ ਹਉਮੈ ਰੋਗ। ਨਾਨਕ ਸਤਿਗੁਰ ਤਿਨਾ ਮਿਲਾਇਆ, ਜਿਨਾ ਧੁਰੇ ਪਿਆ ਸੰਜੋਗ। ਸੱਜਣ ਸੱਚਾ ਪਾਤਸਾਹੁ, ਸਿਰ ਸਾਹਾਂ ਦੈ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੋ। ਸ਼ਲੋਕ ਮਹੱਲਾ ਪਹਿਲਾ। ਨਾਨਕ ਫਿਕੈ ਬੋਲਿਐ, ਤਨ ਮਨ ਫਿੱਕਾ ਹੋਏ। ਫਿੱਕੋ ਫਿੱਕੀ ਸਦੀਐ, ਫਿੱਕੋ ਫਿੱਕਾ ਸਦੀਐ, ਫਿੱਕੇ ਫਿੱਕੀ ਸੋਏ। ਫਿੱਕਾ ਦਰਗਹਿ ਸਟੀਐ, ਮੋਹਿ ਥੁੱਕਾ ਫਿੱਕੇ ਪਾਏ। ਫਿੱਕਾ ਮੂਰਖ ਆਖੀਐ, ਪਾਣਾ ਲਹੈ ਸਜਾਏ। ਫਿੱਕਾ ਦਰਗਹਿ ਸਟੀਐ, ਮੋਹਿ ਥੁੱਕਾ ਫਿੱਕੇ ਪਾਏ। ਫਿੱਕਾ ਮੂਰਖ ਆਖੀਐ, ਪਾਣਾ ਲਹੈ ਸਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸੰਗਤ ਜੀ, ਵਡਭਾਗੀ ਹੋ ਜੋ ਰਹਿਮਤਾਂ ਦੇ ਮਾਲਕ ਪਾਤਸ਼ਾਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਤਿਨਾਂ ਦੀ ਹਜ਼ੂਰੀ ਦੇ ਅੰਦਰ ਜੁੜ ਬੈਠ ਹਾਜ਼ਰੀਆਂ ਲਵਾ ਲਾਹੇ ਪ੍ਰਾਪਤ ਕਰ ਰਹੇ ਹੋ। ਪਾਤਸ਼ਾਹ ਜੀਆਂ ਦੀ ਕਿਰਪਾ ਦੇ ਨਾਲ ਆਸਾ ਕੀ ਵਾਰ ਗੁਰਬਾਣੀ ਦੀ ਲੜੀਵਾਰ ਕਥਾ ਜੋ ਚੱਲਦੀ ਆ ਰਹੀ ਹੈ, ਸੋ 19ਵੀਂ ਪੌੜੀ ਤੱਕ ਦੀ ਵਿਚਾਰ ਸੰਪੂਰਨ ਹੋਈ। ਅੱਗੇ ਜੋ ਪਾਤਸ਼ਾਹ ਜੀ ਬਖਸ਼ਿਸ਼ ਕਰਦੇ, ਉਸ ਦੀ ਵਿਚਾਰ ਦੇ ਨਾਲ ਜੁੜਨਾ ਕਰੀਏ।
ਆਓ ਰਸਨਾ ਨੂੰ ਪਵਿੱਤਰ ਕਰਦੇ ਹੋਏ ਬੜੇ ਪਿਆਰ ਦੇ ਨਾਲ ਜਪੀਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪਹਿਲਾ। ਇਹ ਪਾਵਨ ਸ਼ਲੋਕ ਪਹਿਲੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀਆਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ। ਸਤਿਗੁਰੂ ਸਾਹਿਬ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਸੁਭਾਇਮਾਨ। ਸੰਗਤਾਂ ਦੂਰੋਂ ਦਰਸ਼ਨਾਂ ਦੇ ਲਈ ਆਉਂਦੀਆਂ ਤੇ ਜਦੋਂ ਦਰਸ਼ਨਾਂ ਦੇ ਲਈ ਆਉਂਦੀਆਂ, ਰਸਤੇ ਦੇ ਵਿੱਚ ਜਿਹੜੇ ਖੇਤ ਚੋਂ ਲੰਘ ਕੇ ਆਉਂਦੀਆਂ ਸਨ, ਤਾਂ ਉਹ ਖੇਤ ਵਾਲਾ ਬਹੁਤ ਗੁੱਸੇ ਹੁੰਦਾ ਸੀ, ਕਹਿੰਦਾ ਸੀ ਜਿਹੜੀ ਸਾਡੀ ਫਸਲ ਹੈ ਉਹ ਖਰਾਬ ਹੁੰਦੀ ਹੈ। ਤੋ ਮਾੜੇ ਬਚਨ ਵੀ ਬੋਲਦਾ ਸੀ। ਇਸ ਕਰਕੇ ਉਹ ਫਿਰ ਮਾੜੇ ਬਚਨ ਬੋਲਦਾ ਬੋਲਦਾ ਸੰਗਤਾਂ ਨੂੰ ਗੁਰੂ ਸਾਹਿਬ ਜੀਆਂ ਦੇ ਪਾਸ ਆਇਆ। ਉਹ ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾ ਕਰਕੇ ਫਿਰ ਇਹ ਬਖਸ਼ਿਸ਼ ਕੀਤੀ। ਨਾਨਕ ਫਿੱਕੈ ਬੋਲਿਐ। ਪਾਤਸ਼ਾਹ ਜੀ ਬਖਸ਼ਿਸ਼ ਕਰਕੇ ਦੱਸਦੇ, ਕਹਿੰਦੇ ਜੇ ਆਪਾਂ ਫਿੱਕਾ ਬੋਲਦੇ ਹਾਂ, ਆਪਣੀ ਜੀਭਾ ਦੇ ਨਾਲ ਮਾੜੇ ਬਚਨ ਬੋਲਦੇ ਹਾਂ, ਤਨ ਮਨ ਫਿੱਕਾ ਹੋਏ, ਉਹਦੇ ਨਾਲ ਆਪਣਾ ਤਨ ਤੇ ਮਨ ਵੀ ਫਿੱਕਾ ਹੁੰਦਾ ਹੈ। ਸੋ ਜਿਹੋ ਜਿਹੇ ਆਪਾਂ ਬਚਨ ਬੋਲਾਂਗੇ, ਉਹੋ ਜਿਹਾ ਹੀ ਅਸਰ ਆਪਣੇ ਮਨ ਤੇ ਤੇ ਆਪਣੇ ਸਰੀਰ ਤੇ ਹੁੰਦਾ ਏ। ਜੇ ਆਪਾਂ ਮਾੜੇ ਬਚਨ ਬੋਲਦੇ ਹਾਂ, ਮਾੜੇ ਬਚਨਾਂ ਦੇ ਨਾਲ ਆਪਣਾ ਜਿਹੜਾ ਇਹ ਮਨ ਹੈ ਇਹ ਮੁਰਝਾ ਜਾਂਦਾ ਏ, ਸਹਿਜ ਦੇ ਵਿੱਚ, ਆਨੰਦ ਦੇ ਵਿੱਚ ਨਹੀਂ ਰਹਿੰਦਾ। ਤੋ ਤਨ ਹੈ, ਤਨ ਤੇ ਵੀ ਉਸੇ ਪ੍ਰਕਾਰ ਦਾ ਜਿਹੜਾ ਇਹ ਅਸਰ ਹੁੰਦਾ ਏ। ਜੇ ਚੰਗੇ ਵਚਨ ਬੋਲਾਂਗੇ, ਇਹ ਸਰੀਰ ਆਪਣਾ ਹਸ਼ਟ ਪੁਸ਼ਟ ਰਵੇਗਾ। ਜੇ ਮਾੜੇ ਬੋਲਾਂਗੇ ਤੇ ਮਾੜੇ ਦਾ ਵੀ ਅਸਰ ਹੋਵੇਗਾ। ਫਿੱਕੋ ਫਿੱਕਾ ਸੱਦੀਐ। ਫਿਰ ਜਿਹੜਾ ਫਿੱਕਾ ਬੋਲਣ ਵਾਲਾ ਹੈ ਉਹਨੂੰ ਸਾਰੇ ਫਿੱਕਾ ਹੀ ਕਹਿਣਗੇ ਕਿ ਇਹ ਮਾੜੇ ਬਚਨ ਬੋਲਣ ਵਾਲਾ, ਇਹ ਬੇਰਸੀਆ ਹੈ, ਇਹਦੀ ਜ਼ਬਾਨ ਦੇ ਵਿੱਚ ਰਸ ਨਹੀਂ ਹੈ। ਫਿੱਕੇ ਫਿੱਕੇ ਸੋਏ। ਫਿਰ ਉਹ ਫਿੱਕਾ ਹੀ ਰਵੇਗਾ, ਉਹ ਅੰਦਰੋਂ ਵੀ ਫਿੱਕਾ ਹੋਵੇਗਾ ਤੇ ਬਾਹਰੋਂ ਵੀ ਫਿੱਕਾ, ਉਹ ਬੇਰਸਾ ਹੋਵੇਗਾ, ਉਹਦੇ ਸਰੀਰ ਦੇ ਵਿੱਚ, ਉਹਦੇ ਮਨ ਦੇ ਵਿੱਚ ਰਸ ਨਹੀਂ ਹੋਵੇਗਾ। ਫਿੱਕਾ ਦਰਗਹਿ ਸਟੀਐ। ਫਿਰ ਉਹ ਫਿੱਕੇ ਨੂੰ ਦਰਗਾਹ ਦੇ ਜਾ ਕੇ ਸੁੱਟਿਆ ਜਾਵੇਗਾ। ਜਮਦੂਤ ਉਹਨੂੰ ਲੈ ਕੇ ਜਾਣਗੇ ਤੇ ਦਰਗਾਹ ਦੇ ਵਿੱਚ ਉਹਨੂੰ ਜਾ ਕੇ ਸੁੱਟਿਆ ਜਾਵੇਗਾ। ਮੋਹਿ ਥੁੱਕਾ ਫਿੱਕੇ ਪਾਏ। ਤੇ ਫਿੱਕੇ ਬੋਲਣ ਵਾਲੇ ਦੇ ਮੂੰਹ ਦੇ ਵਿੱਚ ਧਰਕਾਰ ਰੂਪੀ, ਧ੍ਰਿਗ ਰੂਪੀ ਜਿਹੜੀਆਂ ਥੁੱਕਾਂ ਨੇ ਪੈਣਗੀਆਂ। ਫਿੱਕਾ ਮੂਰਖ ਆਖੀਐ। ਜਿਹੜਾ ਫਿੱਕਾ ਬੋਲਣ ਵਾਲਾ ਹੈ ਉਹਨੂੰ ਮੂਰਖ ਆਖਿਆ ਜਾਂਦਾ ਹੈ। ਪਾਣਾ ਲਹੈ ਸਜਾਏ। ਤੇ ਫਿਰ ਉਹਨਾਂ ਨੂੰ ਜਿਹੜੀਆਂ ਇਹ ਚੱਪਲਾਂ ਜਾਂ ਜੁੱਤੀਆਂ ਵੀ ਪੈਂਦੀਆਂ ਨੇ ਜਿਹੜਾ ਫਿੱਕਾ ਬੋਲਦਾ ਏ। ਪਾਣਾ ਕਹਿੰਦੇ ਨੇ ਇਹ ਜੁੱਤੀ ਨੂੰ, ਤੇ ਉਹਨੂੰ ਜੁੱਤੀ ਦੇ ਨਾਲ ਸਜ਼ਾ ਮਿਲਦੀ ਹੈ। ਮਹੱਲਾ ਪਹਿਲਾ। ਅਗਲਾ ਸ਼ਲੋਕ ਪਹਿਲੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀਆਂ ਦੇ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ। ਪਾਤਸ਼ਾਹ ਜੀ ਇਹਨਾਂ ਇਸ ਸ਼ਲੋਕ ਦੇ ਅੰਦਰ ਇੱਕ ਐਸੇ ਮਨੁੱਖ ਭੇਖੀ ਨੇ ਜਿਹੜੇ ਬਾਹਰੋਂ ਉਹਨਾਂ ਨੇ ਭੇਖ ਬਣਾਇਆ ਹੋਇਆ ਹੈ, ਤੇ ਦੂਸਰੇ ਉਹ ਜਿਹੜੇ ਅੰਦਰੋਂ ਪ੍ਰਮਾਤਮਾ ਦੇ ਨਾਮ ਦੇ ਵਿੱਚ ਰੰਗੇ ਗਏ, ਉਹਨਾਂ ਦੇ ਬਾਰੇ ਬਚਨ ਕਰਦੇ ਨੇ। ਅੰਦਰੋਂ ਝੂਠੇ ਪੈਜ ਬਾਹਰ, ਜਿਹੜੇ ਅੰਦਰੋਂ ਤੇ ਝੂਠੇ ਨੇ, ਅੰਦਰੋਂ ਝੂਠ ਦੀ ਪੰਡ ਹੈ, ਪਰ ਪੈਜ ਬਾਹਰ, ਫਿਰ ਬਾਹਰ ਉਹਨਾਂ ਨੇ ਭੇਖ ਬਣਾਇਆ ਹੋਇਆ ਹੈ। ਭੇਖ ਬਣਾ ਕੇ ਲੋਕਾਂ ਨੂੰ ਠੱਗ ਰਹੇ ਨੇ। ਦੁਨੀਆ ਅੰਦਰ ਫੈਲ, ਤੇ ਦੁਨੀਆ ਦੇ ਅੰਦਰ ਉਹਨਾਂ ਨੇ ਕੂੜ ਦਾ, ਝੂਠ ਦਾ ਪਸਾਰਾ ਕੀਤਾ ਹੋਇਆ ਹੈ, ਝੂਠ ਦੀ ਦੁਕਾਨ ਖੋਲ੍ਹੀ ਹੋਈ ਹੈ। ਅੰਦਰੋਂ ਕੂੜ ਦਾ ਵਪਾਰ ਕਰਦੇ ਨੇ, ਝੂਠ ਬੋਲਦੇ ਨੇ, ਅੰਦਰੋਂ ਉਹਨਾਂ ਦੀ ਕੋਈ ਕਮਾਈ ਨਹੀਂ ਹੈ, ਅੰਦਰ ਉਹਨਾਂ ਦਾ ਸ਼ੁੱਧ ਨਹੀਂ ਹੈ, ਪਰ ਲੋਕਾਂ ਨੂੰ ਵਿਖਾਵੇ ਦੇ ਲਈ ਉਹਨਾਂ ਨੇ ਭੇਖ ਬਣਾਇਆ ਹੋਇਆ ਹੈ, ਸਾਧੂ ਸੰਤ ਬਣ ਕੇ ਬੈਠੇ ਨੇ। ਤੇ ਦੁਨੀਆ ਤੇ ਕੀ ਕਰ ਰਹੇ ਨੇ? ਫੈਲ, ਫੈਲ ਤੋਂ ਭਾਵ ਉਹ ਫੈਲਾ ਰਹੇ ਨੇ ਕੂੜ ਨੂੰ, ਝੂਠ ਨੂੰ ਫੈਲਾ ਰਹੇ ਨੇ। ਝੂਠ ਹੀ ਉਹਨਾਂ ਨੇ ਆਪਣਾ ਵਪਾਰ ਬਣਾਇਆ ਹੈ। ਇਸ ਪ੍ਰਕਾਰ ਭੇਖੀ ਪ੍ਰਭੂ ਨਾ ਪਾਈਐ ਚਿੰਤਾ ਹੈ ਮਨ ਮਾਹੇ। ਜਿਹੜਾ ਭੇਖ ਹੈ, ਭੇਖ ਦੇ ਨਾਲ ਪ੍ਰਮਾਤਮਾ ਦੀ ਨਹੀਂ ਪ੍ਰਾਪਤੀ ਹੁੰਦੀ, ਉਹਦੇ ਲਈ ਪ੍ਰੇਮ ਚਾਹੀਦਾ ਹੈ, ਸ਼ਰਧਾ ਚਾਹੀਦੀ ਹੈ ਪ੍ਰਮਾਤਮਾ ਦੀ ਪ੍ਰਾਪਤੀ ਦੇ ਲਈ। 68 ਤੀਰਥ ਜੇ ਨਹਾਵਹਿ, ਜੇਕਰ ਇਹ ਭੇਖੀ ਮਨੁੱਖ ਜਿਹੜਾ ਹੈ ਉਹ 68 ਤੀਰਥਾਂ ਤੇ ਜਾ ਕੇ ਵੀ ਇਸ਼ਨਾਨ ਕਰ ਲਵੇ, ਉਤਰੈ ਨਾਹੀ ਮੈਲ, ਜਿਹੜੇ ਉਹਦੇ ਮਨ ਨੂੰ ਮੈਲ ਲੱਗੀ ਹੈ ਉਹ ਮੈਲ ਕਦੇ ਵੀ ਨਹੀਂ ਉਤਰੇਗੀ। ਉਹ ਭਾਵੇਂ ਜਾ ਕੇ 68 ਤੀਰਥਾਂ ਤੇ ਇਸ਼ਨਾਨ ਕਰੇ, ਜਿਹੜਾ ਮਰਜ਼ੀ ਕਿਰਿਆ ਕਰਮ ਕਰੇ, ਪਰ ਜਿਹੜੇ ਭੇਖੀ ਨੇ ਉਹਨਾਂ ਦੇ ਮਨ ਨੂੰ ਜਿਹੜੀ ਮੈਲ ਲੱਗੀ ਹੈ ਨਾ, ਉਹ ਮੈਲ ਨਹੀਂ ਉਤਰਨੀ। ਪਾਤਸ਼ਾਹ ਜੀ ਕਹਿੰਦੇ ਅੱਗੇ ਹੁਣ ਉਹ ਰੱਬ ਦੇ ਪਿਆਰਿਆਂ, ਉਹ ਅਕਾਲ ਪੁਰਖ ਵਾਹਿਗੁਰੂ ਦੇ ਜਿਹੜੇ ਸ਼ਾਂਤ ਚਿੱਤ ਮਹਾਤਮ ਮਹਾਂਪੁਰਸ਼ ਨੇ, ਉਹਨਾਂ ਦੇ ਬਾਰੇ ਬਖਸ਼ਿਸ਼ ਕਰਕੇ ਦੱਸਦੇ। ਜਿਨ ਪਟ ਅੰਦਰ ਬਾਹਰ ਗੁੱਦੜ, ਜਿਨ੍ਹਾਂ ਨੇ ਬਾਹਰੋਂ ਤੇ ਫਾਟੇ ਪੁਰਾਣੇ ਜਿਹੜੇ ਕੱਪੜੇ ਪਾਏ ਹੋਏ ਨੇ, ਅੰਦਰ ਉਹਨਾਂ ਦੇ ਰੇਸ਼ਮ ਹੈ, ਅੰਦਰੋਂ ਉਹਨਾਂ ਨੇ ਰੇਸ਼ਮ ਦੇ ਕੱਪੜੇ ਪਾਏ ਹੋਏ ਨੇ। ਭਾਵ ਕਿ ਬਾਹਰੋਂ ਵੇਖਣ ਦੇ ਵਿੱਚ ਤੇ ਬੜੇ ਸਾਦੇ ਜਿਹੇ ਲੱਗਦੇ ਨੇ, ਬੜੇ ਸਧਾਰਨ ਲੱਗਦੇ ਨੇ, ਫਾਟੇ ਪੁਰਾਣੇ ਕੱਪੜੇ ਪਾਏ ਹੋਏ ਨੇ, ਤੇ ਪਰ ਅੰਦਰ ਉਹਨਾਂ ਦੇ ਰੇਸ਼ਮ ਹੈ, ਅੰਦਰ ਉਹਨਾਂ ਦਾ ਹਿਰਦਾ ਸ਼ੁੱਧ ਹੈ, ਅੰਦਰ ਉਹਨਾਂ ਦੇ ਪ੍ਰੇਮ ਹੈ।
ਜਿਹੜੇ ਬਾਹਰੋਂ ਵਿਖਾਵੇ ਦੇ ਵਿੱਚ ਤੇ ਲੋਕਾਂ ਨੂੰ ਇਸ ਪ੍ਰਕਾਰ ਫਾਟੇ ਪੁਰਾਣੇ ਕੱਪੜੇ ਪਾ ਕੇ ਲੱਗਦੇ ਨੇ, ਪਰ ਅੰਦਰ ਉਹਨਾਂ ਦੇ ਪ੍ਰੇਮ ਹੈ। ਜਿਸ ਪ੍ਰਕਾਰ ਕਾਰ ਸੇਵਾ ਵਾਲੇ ਮਹਾਂਪੁਰਖ ਉਹ ਸਾਰਾ ਜੀਵਨ ਹੀ ਗੁਰੂ ਘਰ ਦੀਆਂ ਸੇਵਾਵਾਂ ਦੇ ਲੇਖੇ ਲਾ ਦਿੰਦੇ ਹਨ ਤੇ ਉਹਨਾਂ ਦੀਆਂ ਬੇਅੰਤ ਸੇਵਾਵਾਂ ਨੇ, ਉਹਨਾਂ ਨੇ ਸਾਰਾ ਜੀਵਨ ਹੀ ਕੁੜਤੀ ਦੇ ਵਿੱਚ ਕੱਢ ਦਿੰਦੇ ਨੇ। ਹੋਰ ਕੋਈ ਜ਼ਿਆਦੇ ਲਿਬਾਸ ਉਹਨਾਂ ਨੂੰ ਨਹੀਂ ਉਹ ਧਾਰਨ ਕਰਦੇ, ਉਹ ਸਾਦੇ ਲਿਬਾਸ ਦੇ ਵਿੱਚ ਰਹਿੰਦੇ ਨੇ, ਪ੍ਰਮਾਤਮਾ ਦੇ ਨਾਮ ਦੇ ਵਿੱਚ ਰੰਗੇ ਰਹਿੰਦੇ ਨੇ, ਉਹ ਰੱਤੇ ਰਹਿੰਦੇ ਨੇ ਪ੍ਰਮਾਤਮਾ ਦੇ ਨਾਮ ਦੇ ਵਿੱਚ, ਤੇ ਸਧਾਰਨ ਜਿਹਾ ਲਿਬਾਸ ਧਾਰ ਕੇ ਤੇ ਸੇਵਾਵਾਂ ਕਰਾਉਂਦੇ ਨੇ। ਇਸ ਪ੍ਰਕਾਰ ਜਿਨ੍ਹਾਂ ਦੇ ਹਿਰਦੇ ਵਿੱਚ ਰੇਸ਼ਮ ਹੈ, ਜਿਨ੍ਹਾਂ ਨੇ ਅੰਦਰੋਂ ਰੇਸ਼ਮ ਦੇ ਕੱਪੜੇ ਪਾਏ ਹੋਏ ਨੇ ਤੇ ਬਾਹਰ ਫਟੇ ਪੁਰਾਣੇ ਕੱਪੜੇ ਪਾਏ, ਜਿਨ੍ਹਾਂ ਦੇ ਅੰਦਰ ਸ਼ਰਧਾ ਪ੍ਰੇਮ ਰੂਪੀ ਜਿਹੜਾ ਹੈ ਰੇਸ਼ਮ ਰੂਪੀ ਕੱਪੜੇ ਪਾਏ ਹੋਏ ਨੇ, ਜਿਨ੍ਹਾਂ ਨੇ ਸ਼ਰਧਾ ਪ੍ਰੇਮ ਦੇ ਪਾਏ ਹੋਏ ਨੇ ਕੱਪੜੇ, ਤੇ ਅੰਦਰੋਂ ਉਹਨਾਂ ਦਾ ਜਿਹੜਾ ਬਾਹਰੋਂ ਜਿਹੜਾ ਹੈ ਉਹ ਵਿਖਾਵਾ ਵੀ ਸਧਾਰਨ ਹੀ ਹੈ, ਉਹ ਲੋਕਾਂ ਨੂੰ ਵਿਖਾਵਾ ਨਹੀਂ ਕਰਦੇ। ਉਹਨਾਂ ਦੇ ਬਾਰੇ ਪਾਤਸ਼ਾਹ ਜੀ ਕਹਿੰਦੇ ਤੇ ਭਲੇ ਸੰਸਾਰ, ਉਹ ਮਨੁੱਖ ਇਸ ਸੰਸਾਰ ਤੇ ਭਲੇ ਨੇ, ਚੰਗੇ ਨੇ। ਨਾ ਤਿਨ ਨੇਹੁ ਲਗਾ ਰੱਬ ਸੇਤੀ, ਉਹਨਾਂ ਦਾ ਜਿਹੜਾ ਪ੍ਰੇਮ ਹੈ, ਸੱਚਾ ਪ੍ਰੇਮ, ਉਹ ਕੇਵਲ ਰੱਬ ਦੇ ਨਾਲ ਹੈ, ਉਹ ਰੱਬ ਦੇ ਯਾਰ ਨੇ, ਹੋਰ ਕਿਸੇ ਦੇ ਯਾਰ ਨਹੀਂ ਨੇ। ਦੇਖਨੇ ਵਿਚਾਰ, ਇਹ ਵਿਚਾਰ ਕਰਕੇ ਵੇਖ ਲਵੋ, ਉਹ ਕੇਵਲ ਰੱਬ ਦੇ ਯਾਰ ਨੇ ਜਿਹੜੇ ਪ੍ਰਮਾਤਮਾ ਦੇ ਨਾਮ ਦੇ ਵਿੱਚ ਰੰਗੇ ਗਏ, ਪ੍ਰਮਾਤਮਾ ਦੀ ਵਡਿਆਈ ਵਿੱਚ ਲੱਗੇ ਰਹਿੰਦੇ ਨੇ। ਸਦਾ ਉਹ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਦੇ ਨੇ, ਉਸ ਦੀ ਸੋਭਾ ਨੂੰ ਗਾਉਂਦੇ ਨੇ, ਉਸ ਦੇ ਗੁਣਾਂ ਨੂੰ ਗਾਉਂਦੇ ਨੇ। ਉਹਨਾਂ ਦਾ ਜਿਹੜਾ ਪ੍ਰੇਮ ਹੈ ਉਹ ਵੀ ਕੇਵਲ ਰੱਬ ਦੇ ਨਾਲ ਲੱਗਾ ਹੈ, ਹੋਰ ਕਿਸੇ ਦੇ ਨਾਲ ਉਹਨਾਂ ਦਾ ਪ੍ਰੇਮ ਨਹੀਂ ਹੈ। ਦੇਖਨੇ ਵਿਚਾਰ, ਇਹ ਵਿਚਾਰ ਕਰਕੇ ਦੇਖਣਾ ਕਰੋ। ਰੰਗ ਹੱਸਹਿ ਰੰਗ ਰੋਵਹਿ, ਫਿਰ ਉਹਨਾਂ ਦੇ ਵੀ ਦੋ ਰੰਗ ਨੇ, ਇੱਕ ਹੱਸਣਾ ਤੇ ਇੱਕ ਰੋਣਾ। ਉਹ ਵੀ ਆਪਣੀ ਆਤਮਿਕ ਅਵਸਥਾ ਕਰਕੇ ਹੱਸਦੇ ਨੇ ਜਦੋਂ ਉਹ ਵੇਖਦੇ ਨੇ ਕਿ ਅਸੀਂ ਨਾਚੀਜ਼ ਹਾਂ, ਸਾਡੇ ਤੋਂ ਇਹ ਸੰਸਾਰ ਸਮੁੰਦਰ ਪਾਰ ਨਹੀਂ ਹੋਣਾ ਸੀ, ਪਰ ਗੁਰੂ ਨੇ ਕਿਰਪਾ ਕਰ ਦਿੱਤੀ, ਤੇ ਉਦੋਂ ਉਹ ਹੱਸਦੇ ਨੇ। ਜਦੋਂ ਉਹ ਇਹ ਸੋਚਦੇ ਨੇ ਕਿ ਅਸੀਂ ਇੰਨਾ ਜਨਮ ਜਿਹੜਾ ਪਿਛਲੇ ਜਨਮ ਲੰਘ ਗਿਆ, ਜਿਹੜਾ ਸਮਾਂ ਲੰਘ ਗਿਆ, ਉਹ ਸੇਵਾ ਤੋਂ ਬੰਦਗੀ ਤੋਂ ਬਗੈਰ ਹੀ ਕੱਢ ਦਿੱਤਾ, ਤੇ ਉਹਦਾ ਪਸ਼ਚਾਤਾਪ ਕਰਦੇ ਹੋਏ ਰੋਂਦੇ ਨੇ। ਉਹਨਾਂ ਦੇ ਅੰਦਰ ਸ਼ਰਧਾ ਪ੍ਰੇਮ ਜਿਹੜੇ ਚੰਗੇ ਗੁਣ ਉਹ ਹੁੰਦੇ ਨੇ, ਤੇ ਫਿਰ ਉਹ ਰੰਗ ਹੱਸੇ ਰੰਗ ਰੋਵੇ, ਉਹ ਫਿਰ ਪ੍ਰਮਾਤਮਾ ਦੇ ਗੁਣਾਂ ਨੂੰ ਯਾਦ ਕਰਕੇ, ਪ੍ਰਮਾਤਮਾ ਦੀ ਕਿਰਪਾ ਨੂੰ ਯਾਦ ਕਰਕੇ ਹੱਸਦੇ ਨੇ। ਪ੍ਰਮਾਤਮਾ ਦੀ ਕਿਰਪਾ ਦੇ ਕਰਕੇ ਹੀ ਉਹ ਇਸ ਸੰਸਾਰ ਤੇ ਫਿਰ ਹੱਸਦੇ ਨੇ, ਉਹ ਖੁਸ਼ੀ ਹੁੰਦੇ ਨੇ। ਪਰ ਜਦੋਂ ਇਹ ਵੇਖਦੇ ਨੇ ਕਿ ਸਾਡਾ ਇੰਨਾ ਜਨਮ ਉਸ ਤੋਂ ਬਗੈਰ, ਬੰਦਗੀ ਤੋਂ ਬਗੈਰ, ਭਗਤੀ ਤੋਂ ਬਗੈਰ ਹੀ ਨਿਕਲ ਗਿਆ, ਤੇ ਫਿਰ ਉਦੋਂ ਉਹ ਰੋਂਦੇ ਨੇ। ਤੋ ਇਹ ਐਸਾ ਸੁਭਾਅ ਹੈ ਗੁਰੂ ਸਾਹਿਬ ਜੀਆਂ ਦੀ ਕਿਰਪਾ ਦੇ ਨਾਲ ਪ੍ਰਮਾਤਮਾ ਦੇ ਪਿਆਰਿਆਂ ਦਾ, ਜਿਹੜੇ ਪ੍ਰਮਾਤਮਾ ਦੇ ਨਾਮ ਦੇ ਵਿੱਚ ਰੰਗੇ ਗਏ, ਪ੍ਰਮਾਤਮਾ ਦੀ ਵਡਿਆਈ ਦੇ ਵਿੱਚ ਰੰਗੇ ਗਏ, ਉਹ ਐਸੇ ਮਹਾਂਪੁਰਖ ਹੁੰਦੇ ਹਨ ਜਿਹੜੇ ਸਦਾ ਹੀ ਉਹ ਪ੍ਰਮਾਤਮਾ ਦੀ ਵਡਿਆਈ ਕਰਦੇ ਨੇ, ਪ੍ਰਮਾਤਮਾ ਦਾ ਨਾਮ ਜਪਦੇ ਨੇ, ਪ੍ਰਮਾਤਮਾ ਦੀ ਹੀ ਸੇਵਾ ਕਰਦੇ ਨੇ। ਸੋ ਐਸੇ ਮਹਾਂਪੁਰਖ ਜਦੋਂ ਉਹਨਾਂ ਦੀ ਅਵਸਥਾ ਹੋ ਜਾਂਦੀ ਹੈ, ਉਦੋਂ ਉਹ ਹੱਸਣ ਲੱਗ ਪੈਂਦੇ ਨੇ। ਤੋ ਜਦੋਂ ਉਹਨਾਂ ਦੀ ਅਵਸਥਾ ਹੋ ਜਾਂਦੀ ਹੈ, ਉਦੋਂ ਹੀ ਉਹ ਰੋਣ ਲੱਗ ਪੈਂਦੇ ਨੇ। ਇਸ ਪ੍ਰਕਾਰ ਦੇ ਪਾਤਸ਼ਾਹ ਜੀ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਕਿ ਇਹਨਾਂ ਦੇ ਅੰਦਰ ਚੰਗੇ ਗੁਣ ਰੂਪੀ ਰੇਸ਼ਮ ਹੈ। ਇਹਨਾਂ ਨੇ ਬਾਹਰੋਂ ਤੇ ਜਿਹੜੇ ਗੋਦੜੀ ਪਾਈ ਹੋਈ ਹੈ, ਜਿਹੜੇ ਵੇਖਣ ਦੇ ਵਿੱਚ ਸਧਾਰਨ ਕੱਪੜੇ ਨੇ, ਪਰ ਅੰਦਰ ਉਹਨਾਂ ਦਾ ਜਿਹੜਾ ਮਨ ਹੈ ਉਹ ਪ੍ਰਮਾਤਮਾ ਦੇ ਨਾਮ ਦੇ ਵਿੱਚ ਰੰਗਿਆ ਗਿਆ ਹੈ। ਉਹ ਸਦਾ ਪ੍ਰਮਾਤਮਾ ਦੇ ਭਾਣੇ ਦੇ ਵਿੱਚ ਹੀ ਰਹਿੰਦੇ ਹਨ। ਪਰਵਾਹ ਨਾਹੀ ਕਿਸੈ ਕੇਰੀ, ਫਿਰ ਉਹਨਾਂ ਨੂੰ ਇਸ ਸੰਸਾਰ ਤੇ ਕਿਸੇ ਦੀ ਪਰਵਾਹ ਨਹੀਂ ਹੈ, ਭਾਵੇਂ ਉਹਨਾਂ ਨੂੰ ਜੋ ਕੁਝ ਕੋਈ ਮਰਜ਼ੀ ਆਖੀ ਜਾਵੇ। ਬਾਝ ਸੱਚੇ ਨਾਹ, ਆਪਣੇ ਪਤੀ ਪਰਮੇਸ਼ਵਰ ਅਕਾਲ ਪੁਰਖ ਵਾਹਿਗੁਰੂ ਤੋਂ ਇਲਾਵਾ ਹੋਰ ਕਿਸੇ ਦੀ ਪਰਵਾਹ ਨਹੀਂ ਉਹਨਾਂ ਨੂੰ। ਸੰਸਾਰ ਉਹਨਾਂ ਨੂੰ ਭਾਵੇਂ ਜੋ ਕੁਝ ਮਰਜ਼ੀ ਆਖੀ ਜਾਵੇ। ਦਰਵਾਟ ਉੱਪਰ ਖਰਚ ਮੰਗਾ, ਫਿਰ ਉਹ ਇਸ ਸੰਸਾਰ ਰੂਪੀ ਦਰਵਾਜ਼ੇ ਤੋਂ ਬਾਹਰ ਨਿਕਲ ਕੇ ਤੇ ਪ੍ਰਮਾਤਮਾ ਦੇ ਦਰਵਾਜ਼ੇ ਤੇ ਖਲੋ ਕੇ ਉਹਨਾਂ ਤੋਂ ਖਰਚਾ ਮੰਗਦੇ ਨੇ। ਕਾਹਦਾ? ਜੱਬੈ ਦੇਇ ਤਾ ਖਾਹੇ, ਉਹ ਖਰਚਾ ਜਿਹੜਾ ਸ਼ਰਧਾ ਰੂਪੀ, ਜਿਹੜਾ ਪ੍ਰੇਮ ਰੂਪੀ, ਜਿਹੜਾ ਬੰਦਗੀ ਰੂਪੀ ਖਰਚਾ ਏ, ਜਿਹੜਾ ਖਰਚਾ ਇਸ ਸੰਸਾਰ ਤੋਂ ਪਰਲੋਕ ਦੇ ਜਾਣ ਦੇ ਲਈ ਲੱਗਣਾ ਏ, ਉਹ ਖਰਚਾ ਮੰਗਦੇ ਨੇ। ਉਹ ਕਹਿੰਦੇ ਜਦੋਂ ਤੁਸੀਂ ਪਾਤਸ਼ਾਹ ਜੀ ਦਵੋਗੇ, ਅਸੀਂ ਉਦੋਂ ਹੀ ਇਹ ਖਾਵਾਂਗੇ। ਦੀਬਾਨ ਏਕੋ ਕਲਮ ਏਕਾ। ਵੇਖੋ ਹੁਣ ਇਸ ਸੰਸਾਰ ਤੇ ਦੀਬਾਨ, ਉਹ ਪ੍ਰਮਾਤਮਾ ਦੀ ਜਿਹੜੀ ਦਰਗਾਹ ਏ, ਉਹ ਵੀ ਇੱਕ ਹੈ, ਕਲਮ ਵੀ ਇੱਕ ਹੈ। ਉਸੇ ਕਲਮ ਦੇ ਨਾਲ ਉਹ ਜਿਹੜਾ ਇਹ ਲੇਖ ਲਿਖਦਾ ਏ। ਚੰਗੇ ਲੇਖ ਵੀ, ਜਿਹੜਾ ਚੰਗੇ ਕਰਮ ਕਰਦਾ ਏ ਉਹਦੇ ਚੰਗੇ ਲੇਖ ਲਿਖਦਾ ਏ, ਜਿਹੜਾ ਮਾੜੇ ਕਰਮ ਕਰਦਾ ਏ ਉਹਦੇ ਮਾੜੇ ਲੇਖ ਲਿਖਦਾ ਏ। ਤੋ ਲੇਖ ਲਿਖਣ ਵਾਲਾ ਵੀ ਪ੍ਰਮਾਤਮਾ, ਉਹ ਇੱਕ ਅਕਾਲ ਪੁਰਖ ਵਾਹਿਗੁਰੂ ਹੈ। ਹਮਾ ਤੁਮਾ ਮੇਲ। ਪਰ ਇੱਕ ਐਸੇ ਮਨੁੱਖ ਨੇ ਜਿਨ੍ਹਾਂ ਦੇ ਅੰਦਰ ਹੰਗਤਾ ਏ, ਮੈਂ ਤੂੰ ਹੈ, ਜੀਵ ਈਸ਼ ਦਾ ਭੇਦ ਹੈ, ਤੋ ਉਹਨਾਂ ਦੇ ਫਿਰ ਉਹ ਮਾੜੇ ਕਰਮ ਨੇ, ਉਹਨਾਂ ਤੇ ਪ੍ਰਮਾਤਮਾ ਦੀ ਦਇਆ ਨਹੀਂ ਹੈ। ਉਹ ਮਨਮੁਖ ਨੇ ਜਿਨ੍ਹਾਂ ਤੇ ਸਤਿਗੁਰੂ ਸਾਹਿਬ ਜੀਆਂ ਦੀ ਕਿਰਪਾ ਨਹੀਂ ਹੈ। ਤੋ ਫਿਰ ਉਹ ਸਿਰਫ਼ ਜੂਨੀਆਂ ਦੇ ਵਿੱਚ ਭਟਕਦੇ ਰਹਿੰਦੇ ਨੇ।
ਦਰ ਲਏ ਲੇਖਾ ਪੀੜ ਛੁਟੈ। ਜਿਹੜੇ ਮੈਂ ਤੂੰ ਦੇ ਵਿੱਚ, ਅਸੀਂ ਤੁਸੀਂ ਦੇ ਵਿੱਚ ਲੱਗੇ ਹੋਏ ਨੇ, ਪਰਮਾਤਮਾ ਦੇ ਨਾਲ ਉਹਨਾਂ ਦਾ ਪ੍ਰੇਮ ਨਹੀਂ ਹੈ। ਤੋ ਸਤਿਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਦਾ ਲੇਖਾ ਹੋਣਾ ਹੈ, ਦਰ ਲਏ ਲੇਖਾ ਪੀੜ ਛੁਟੈ। ਜਦੋਂ ਪਰਮਾਤਮਾ ਦੀ ਦਰਗਾਹ ਵਿੱਚ ਉਹਨਾਂ ਦਾ ਲੇਖਾ ਹੋਇਆ ਤੇ ਉਹਨਾਂ ਨੂੰ ਜਿੱਦਾਂ ਤੇਲ ਪੀੜੇ ਜਾਂਦੇ ਨੇ ਨਾ, ਤੇ ਉਹਨਾਂ ਵਿੱਚੋਂ ਤੇਲ ਨਿਕਲਦਾ ਏ, ਉਸੇ ਪ੍ਰਕਾਰ ਉਹ ਮਨੁੱਖਾਂ ਨੂੰ ਪੀੜ ਕੇ ਉਹਨਾਂ ਦਾ ਹਿਸਾਬ ਹੋਵੇਗਾ। ਨਾਨਕਾ ਜਿਉ ਤੇਲ, ਜਿਸ ਪ੍ਰਕਾਰ ਤੇਲ ਨਿਕਲਦਾ ਏ, ਖਲ ਵੱਖਰੀ ਹੋ ਜਾਂਦੀ ਹੈ ਤੇ ਤੇਲ ਵੱਖਰਾ ਹੋ ਜਾਂਦਾ ਏ, ਉਸੇ ਪ੍ਰਕਾਰ ਜਿਹੜਾ ਮਨੁੱਖ ਜਿਹੋ ਜਿਹੇ ਕਰਮ ਕਰਦਾ ਏ, ਮਾੜੇ ਕਰਮ ਕਰਦਾ ਏ, ਉਹਨੂੰ ਕੋਹਲੂ ਦੇ ਵਿੱਚ ਪੀੜ ਕੇ ਤੇ ਉਹਨਾਂ ਦੇ ਜਿਹੜੇ ਗੁਣ ਨੇ, ਚੰਗੇ ਗੁਣ ਜਾਂ ਮਾੜੇ ਗੁਣ, ਉਹਨਾਂ ਦਾ ਹਿਸਾਬ ਹੋਵੇਗਾ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਇਹਨਾਂ ਪਾਵਨ ਬਚਨਾਂ ਦੇ ਰਾਹੀਂ ਸਮਝਾਉਂਦੇ। ਸੋ ਅੱਜ ਜੋ ਕਿ ਪੰਜਾਬ